ਮੇਰੇ ਬੇਟੇ ਦੀ ਮੂਵੀ ਅਸੀਂ ਸ਼ੁਰੂ ਕਰਨੀ ਸੀ ਤੇ ਜਿਹੜੇ ਡਾਇਰੈਕਟਰ ਸਨ ਸਾਡੇ ਕੰਗ ਸਾਹਿਬ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਕਿ ਸਾਰਿਆਂ ਨੂੰ ਪਹਿਲੇ ਤੇ ਘੁੱਗੀ ਜੀ ਤੇ ਭੱਲਾ ਸਾਹਿਬ ਨਾਲ ਗੱਲ ਕਰੋ, ਤੇ ਉਹਨਾਂ ਕਿਹਾ ਕਿ ਘੁੱਗੀ ਜੀ ਨਾਲ ਤੇ ਗੱਲ ਕਰ ਲਈ ਹੈ, ਭੱਲਾ ਸਾਹਿਬ ਕੁਝ ਠੀਕ ਨਹੀਂ। ਤੋ ਵਨਸ ਹੀ ਰਿਕਵਰਸ, ਜੇ ਰਿਕਵਰ ਟਾਈਮ ਸਿਰ ਹੋ ਗਏ ਤੇ ਜ਼ਰੂਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਤੇ ਤੁਹਾਡੀ ਗੱਲ ਵੀ ਕਰਾਵਾਂਗੇ, ਬਟ ਸਮਹਾਉ
ਬਾਜਵਾ ਸਾਹਿਬ, ਫਲੈਸ਼ਬੈਕ ਕੀ ਹੈ? ਕਿਉਂਕਿ ਹਰ ਕੋਈ ਇੱਥੇ ਆ ਰਿਹਾ, ਜੋ ਮੈਮਰੀ ਚੱਲਦੀ ਹੈ ਛਟਕਾਟਾ, ਜਿਵੇਂ ਤੁਹਾਡੀਆਂ ਤੋਂ ਮੁਲਾਕਾਤਾਂ ਵੀ ਨੇ, ਤੁਹਾਡਾ ਫਲੈਸ਼ਬੈਕ ਕੀ ਹੈ, ਕੀ ਰਿਕਾਲ ਕਰਨਾ?
ਦੇਖੋ, ਮੈਂ ਤੇ ਰਿਕਾਲ ਇਹ ਕਰਨਾ ਕਿ ਹੀ ਵਾਸ ਅ ਰਾਈਟਰ, ਖੁਦ ਲਿਖਦੇ ਸੀ। ਜਿਹੜੀ ਇੱਕ ਪੰਜਾਬ ਦੀ ਅਸਲ ਸਿਫਤ ਹੈ, ਜਿਹੜੇ ਸਾਡੇ ਕਿਰਦਾਰ ਨਿਭਾਉਣ ਵਾਲੇ ਨੇ ਕਾਮੇਡੀ ਦਾ, ਉਹ ਭਾਵੇਂ ਲਹਿੰਦਾ ਪੰਜਾਬ ਹੋਏ ਭਾਵੇਂ ਚੜ੍ਹਦਾ ਪੰਜਾਬ ਹੋਏ, ਜਿਹੜੀ ਇੱਕੋ ਦਮ ਪੈਰ ਤੇ ਗੱਲ ਸੁੱਝਣੀ, ਵਿਅੰਗ ਲਿਖਣਾ, ਇੱਕ ਗੱਲ ਦੇ ਵਿੱਚ ਬੜੀ ਦੂਰ ਤੱਕ ਦੀ ਗੱਲ ਕਹਿ ਜਾਣੀ, ਤੇ ਵੱਡੇ ਸਿਆਸਤਦਾਨ ਜਾਂ ਵੱਡੀਆਂ ਪਰਸਨੈਲਿਟੀਜ਼ ਦੇ ਉੱਤੇ ਵੀ ਵਿਅੰਗ ਕਰ ਦੇਣਾ, ਲਿਖ ਦੇਣਾ, ਉਹ ਇਹਨਾਂ ਦਾ ਇੱਕ ਬਹੁਤ ਵੱਡਾ ਕਮਾਲ ਹੈ ਸੀ। ਤੋ ਮੈਂ ਤੇ ਤੁਹਾਨੂੰ ਦੱਸਿਆ ਕਿ ਜੇ ਪੰਜਾਬੀ ਫਿਲਮ ਵੇਖਣੀ ਹੈ ਤੇ ਮੂਵੀ ਦੇ ਵਿੱਚ ਭੱਲਾ ਸਾਹਿਬ ਤੇ ਘੁੱਗੀ ਜੀ ਹੈ ਨਹੀਂ, ਤੇ ਆਮ ਤੌਰ ਹੀ ਕਹੀਦਾ ਚਲੋ ਕੋਈ ਗੱਲ ਨਹੀਂ, ਇਹ ਫੇਰ ਕਿਸੇ ਟਾਈਮ ਕੋਈ ਦੂਜੀ ਵੇਖ ਲਵਾਂਗੇ। So great loss to the family.
ਅੱਛਾ, ਬੀਇੰਗ ਐਲਓਪੀ ਤੁਹਾਨੂੰ ਲੱਗਦਾ ਕਿ ਕੋਈ ਚੇਅਰ ਪ੍ਰਪੋਜ਼ ਕਰਨੀ ਚਾਹੀਦੀ ਹੈ?
ਹਾਂਜੀ,
ਬੀਇੰਗ ਐਲਓਪੀ ਤੁਹਾਨੂੰ ਲੱਗਦਾ ਕਿ ਕੁਝ ਗਵਰਨਮੈਂਟ ਨੂੰ ਵੀ ਚੇਅਰ ਪ੍ਰਪੋਜ਼ ਕਰਨੀ ਚਾਹੀਦੀ ਹੈ ਜਾਂ?
ਵੇਖੋ ਇਸ ਤਰ੍ਹਾਂ ਕਿ ਮੌਜੂਦਾ ਮੁੱਖ ਮੰਤਰੀ ਇਹਨਾਂ ਦੇ ਵਿੱਚੋਂ ਹੀ ਨੇ, ਤਾਂ ਮੈਂ ਸਮਝਣਾ ਹੋ ਕੇ ਵੀ ਗਏ ਨੇ ਮੇਰੇ ਤੋਂ ਪਹਿਲੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਕਿਸਮ ਦੀ ਇੰਸਟੀਟਿਊਸ਼ਨਸ ਦੇ ਯਾਦ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਇੰਸਟੀਚਿਊਟ ਖੋਲ੍ਹਣਾ ਚਾਹੀਦਾ, ਕੋਈ ਸੰਸਥਾ ਕ੍ਰੀਏਟ ਕਰਨੀ ਚਾਹੀਦੀ, ਸੋ that ਜਿਹੜਾ ਪੰਜਾਬ ਦਾ ਟੈਲੈਂਟ ਤੁਸੀਂ ਹਿੰਦੁਸਤਾਨ ਭਰ ਚ ਵੇਖੋ, ਕਾਮੇਡੀ ਦੇ ਵਿੱਚ ਤੇ ਗਾਣਿਆਂ ਦੇ ਵਿੱਚ ਤੇ ਐਕਟਿੰਗ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਛਾਏ, ਭਾਵੇਂ ਬੰਬੇ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਭਾਵੇਂ ਨਵੇਂ ਗੀਤਕਾਰ ਲੱਭ ਰਹੇ ਆ, ਸੰਗੀਤਕਾਰ ਲੱਭ ਰਹੇ ਆ, ਗਾਣ ਵਾਲੇ ਲੱਭ ਰਹੇ ਆ, ਫਿਲਮ ਐਕਟਰ ਲੱਭ ਰਹੇ ਆ, ਤੇ ਪੰਜਾਬੀ ਛਾਏ ਨੇ ਆਪਣੇ। ਮੇਰਾ ਖਿਆਲ ਇਹਨਾਂ ਦੀ ਯਾਦ 'ਚ ਕੋਈ ਪੱਕੀ ਚੀਜ਼ ਜ਼ਰੂਰ ਐਸਟੈਬਲਿਸ਼ ਸਾਨੂੰ ਕਰਨੀ ਚਾਹੀਦੀ। ਮੈਂ ਤੇ ਇੰਨੀ ਬੇਨਤੀ।
ਸ਼ੁਕਰੀਆ।
Thank you.